ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MKTV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮਰੇ ਬੰਦੇ ਦੀਆਂ ਚੀਜ਼ਾਂ। ਦੇਖੋ ਜੀ, ਅਕਸਰ ਹੀ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਅਕਾਲ ਚਲਾਣਾ ਕਰ ਜਾਂਦਾ ਹੈ ਤਾਂ ਉਹਦੀਆਂ ਕੁਝ ਚੀਜ਼ਾਂ ਨੂੰ ਬਾਹਰ ਸੁੱਟ ਦਿੱਤਾ ਜਾਂਦਾ ਹੈ, ਉਹਨਾਂ ਨੂੰ ਵਰਤਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ, ਪਰ ਕੁਝ ਚੀਜ਼ਾਂ ਉਹਦੀਆਂ ਆਪਣੇ ਘਰ ਵਿੱਚ ਰੱਖ ਲਈਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਉਹਨਾਂ ਦੇ ਬੱਚੇ, ਉਹਨਾਂ ਦੇ ਰਿਸ਼ਤੇਦਾਰ ਜਾਂ ਫਿਰ ਉਹਨਾਂ ਦੇ ਨੇੜਲੇ ਰਿਸ਼ਤੇ ਵਰਤਦੇ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਬਾਰੇ ਹੀ ਗੱਲ ਕਰਨੀ ਹੈ ਕਿ ਮਰੇ ਬੰਦੇ ਦੀਆਂ ਕਿਹੜੀਆਂ ਚੀਜ਼ਾਂ ਆਪਾਂ ਵਰਤ ਸਕਦੇ ਹਾਂ ਤੇ ਕਿਹੜੀਆਂ ਨਹੀਂ ਵਰਤਣੀਆਂ, ਕਿਹੜੀਆਂ ਵਰਤ ਕੇ ਸਾਡਾ ਫਾਇਦਾ ਹੁੰਦਾ ਹੈ ਅਤੇ ਕਿਹੜੀਆਂ ਵਰਤ ਕੇ ਸਾਡਾ ਨੁਕਸਾਨ ਹੋ ਸਕਦਾ ਹੈ। ਅਸੀਂ ਬਰਬਾਦ ਹੋ ਸਕਦੇ ਹਾਂ, ਸਾਡੀ ਜ਼ਿੰਦਗੀ ਦੁੱਖਾਂ ਦੇ ਨਾਲ ਭਰ ਸਕਦੀ ਹੈ। ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਸਮਝਣਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਨਾਲ ਦੀ ਨਾਲ ਹੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਲਿਖ ਕੇ ਆਉਣਾ। ਅਤੇ ਜੇਕਰ ਤੁਹਾਡੇ ਮਨ ਵਿੱਚ ਕੋਈ ਸਵਾਲ ਜਾਂ ਕੋਈ ਸ਼ੰਕਾ ਹੈ ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ। ਜੇ ਆਪਣੀ ਜਾਣਕਾਰੀ ਦੇ ਵਿੱਚ ਹੋਇਆ ਤਾਂ ਆਪਾਂ ਉਸ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਕੁਦਰਤ ਦਾ ਨਿਯਮ ਆ ਕਿ ਜੋ ਮਨੁੱਖ ਵੀ ਜਨਮ ਲੈ ਕੇ ਇਸ ਧਰਤੀ ਦੇ ਉੱਤੇ ਆ ਗਿਆ, ਉਹਦਾ ਮਰਨਾ ਤੈਅ ਆ, ਕਿਉਂਕਿ ਜਨਮ ਲੈ ਕੇ ਅਸੀਂ ਇਸ ਧਰਤੀ ਦੇ ਮਾਲਕ ਨਹੀਂ ਬਣਦੇ, ਸਾਨੂੰ ਮਰਨਾ ਪੈਣਾ ਹੈ। ਜਿਸ ਦਿਨ ਵੀ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤਾਂ ਫਿਰ ਅਸੀਂ ਇੱਕ ਸਾਹ ਵੀ ਵੱਧ ਨਹੀਂ ਲੈ ਸਕਦੇ। ਨਾਲ ਦੀ ਨਾਲ ਆਪਣਾ ਸਰੀਰ ਛੱਡ ਕੇ ਆਤਮਾ ਨੂੰ ਜਾਣਾ ਪੈਣਾ ਹੈ। ਇਸ ਅਵਸਥਾ ਤੋਂ ਬਿਨਾਂ, ਆਤਮਾ ਤੋਂ ਬਿਨਾਂ ਇਹ ਸਰੀਰ ਵੀ ਕੁਝ ਕੁ ਘੰਟੇ ਹੀ ਘਰ ਦੇ ਵਿੱਚ ਰੱਖਿਆ ਜਾਂਦਾ ਹੈ, ਬਾਅਦ ਵਿੱਚ ਇਸ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ ਜਾਂ ਫਿਰ ਇਸ ਨੂੰ ਦਫਨਾ ਦਿੱਤਾ ਜਾਂਦਾ ਹੈ, ਕਿਉਂਕਿ ਸਵਾਸਾਂ ਤੋਂ ਬਿਨਾਂ ਇਸ ਸਰੀਰ ਦਾ ਕੋਈ ਮੁੱਲ ਨਹੀਂ। ਤੇ ਜਿਉਂ ਹੀ ਸਾਡੇ ਸਾਹ ਮੁੱਕੇ, ਉਵੇਂ ਹੀ ਨਾਲ ਦੀ ਨਾਲ ਸਾਡਾ ਆਪਣੇ ਰਿਸ਼ਤਿਆਂ ਦੇ ਨਾਲ, ਆਪਣੀਆਂ ਉਹਨਾਂ ਵਸਤੂਆਂ ਦੇ ਨਾਲ ਮੋਹ ਵੀ ਟੁੱਟ ਗਿਆ, ਜਿਨ੍ਹਾਂ ਵਸਤੂਆਂ ਨੂੰ ਬਣਾਉਣ ਦੇ ਲਈ, ਜੋੜਨ ਦੇ ਲਈ ਦਿਨ ਰਾਤ ਇੱਕ ਕੀਤਾ ਸੀ। ਵਸਤੂਆਂ ਵੀ ਛੁੱਟ ਗਈਆਂ, ਉਹ ਵਸਤੂਆਂ ਦਾ ਮੋਹ ਵੀ ਛੁੱਟ ਗਿਆ, ਉਹ ਰਿਸ਼ਤੇ ਵੀ ਛੁੱਟ ਗਏ ਤੇ ਰਿਸ਼ਤਿਆਂ ਦਾ ਮੋਹ ਵੀ ਛੁੱਟ ਗਿਆ। ਕਿਉਂਕਿ ਕੁਦਰਤ ਦਾ ਨਿਯਮ ਆ ਕਿ ਇਨਸਾਨ ਖਾਲੀ ਹੱਥ ਆਉਂਦਾ ਹੈ ਤੇ ਖਾਲੀ ਹੱਥ ਹੀ ਜਾਣਾ ਪੈਂਦਾ ਹੈ। ਚਾਹੇ ਆਪਾਂ ਜਿੰਨਾ ਮਰਜ਼ੀ ਧਨ ਦੌਲਤ ਕਮਾ ਲਈਏ, ਜ਼ਮੀਨ ਜਾਇਦਾਦ ਬਣਾ ਲਈਏ, ਸੂਈ ਮਾਤਰ ਚੀਜ਼ ਵੀ ਨਾਲ ਨਹੀਂ ਜਾਣੀ। ਆਪਾਂ ਕਮਾ ਕਮਾ ਕੇ ਜੋੜ ਕੇ ਰੱਖਦੇ ਹਾਂ, ਪਰ ਬਾਅਦ ਦੇ ਵਿੱਚ ਕੌਣ ਵਰਤਦਾ ਹੈ?
ਸਾਡੇ ਧੀਆਂ ਪੁੱਤਰ, ਸਾਡੇ ਨੇੜਲੇ ਰਿਸ਼ਤੇ ਅਤੇ ਕਿਸੇ ਇੱਕ ਦੀ ਕਹਾਣੀ ਨਹੀਂ ਹੈ, ਇਹ ਸਭ ਨਾਲ ਹੁੰਦਾ ਹੈ। ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਗਰੀਬ ਆ, ਉਹਦਾ ਜੋ ਕੁਝ ਵੀ ਮਗਰ ਬਚਦਾ ਹੈ, ਉਹਦੇ ਵਰਤਣ ਵਾਲੇ ਉਹਦੇ ਧੀਆਂ ਪੁੱਤਰ ਹੁੰਦੇ ਨੇ ਜਾਂ ਉਹਦੇ ਰਿਸ਼ਤੇਦਾਰ ਹੁੰਦੇ ਨੇ। ਇਸ ਕਰਕੇ ਹੀ ਤਾਂ ਸਾਡੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਮੱਤ ਦਿੱਤੀ ਆ, ਇਹ ਗੱਲ ਸਮਝਾਈ ਆ ਕਿ ਜ਼ਿਆਦਾ ਮੋਹ ਨਹੀਂ ਕਰਨਾ, ਕਿਸੇ ਵੀ ਚੀਜ਼ ਦੇ ਨਾਲ ਜ਼ਿਆਦਾ ਮੋਹ ਨਹੀਂ ਕਰਨਾ ਚਾਹੀਦਾ। ਕਿਸੇ ਵੀ ਚੀਜ਼ ਨੇ ਸਦਾ ਤੇਰੇ ਨਾਲ ਨਹੀਂ ਰਹਿਣਾ, ਜਦੋਂ ਵੀ ਬੁਲਾਵਾ ਆਇਆ ਤਾਂ ਖਾਲੀ ਹੱਥ ਵਾਪਸ ਆਉਣਾ ਪੈਣਾ ਹੈ। ਪਰ ਆਪਾਂ ਨਹੀਂ ਹਟਦੇ, ਸਾਨੂੰ ਆਪਣੀਆਂ ਚੀਜ਼ਾਂ ਦੇ ਨਾਲ, ਵਸਤੂਆਂ ਦੇ ਨਾਲ, ਰਿਸ਼ਤਿਆਂ ਦੇ ਨਾਲ ਬੜਾ ਮੋਹ ਆ। ਸਾਨੂੰ ਲੱਗਦਾ ਕਿ ਅਸੀਂ ਸਦਾ ਹੀ ਇਹਨਾਂ ਦੇ ਕੋਲ ਰਹਿਣਾ ਹੈ ਤੇ ਅਸੀਂ ਦਿਨ ਰਾਤ ਇਹਨਾਂ ਦੇ ਲਈ ਚੰਗੇ ਮਾੜੇ ਕੰਮ ਕਰਦੇ ਹਾਂ। ਪਰ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਹੱਕ ਸੱਚ ਦੀ ਕਿਰਤ ਕਰਨ ਦੇ ਲਈ ਕਿਹਾ ਹੈ, ਪਰ ਅਸੀਂ ਝੂਠ, ਫਰੇਬ, ਠੱਗੀ ਠੋਰੀ ਕਰਦੇ ਹਾਂ। ਪਰ ਸਾਨੂੰ ਸਾਡੇ ਗੁਰੂ ਸਾਹਿਬਾਨ, ਸੰਤ ਮਹਾਂਪੁਰਖ ਜੀ ਇਹੋ ਸਮਝਾਉਂਦੇ ਨੇ ਕਿ ਬੰਦਿਆ, ਆਖਰੀ ਵੇਲੇ ਤੇਰੇ ਨਾਲ ਕੁਝ ਨਹੀਂ ਜਾਣਾ, ਤੇਰੇ ਨਾਲ ਜਾਣਗੇ ਤੇਰੇ ਕੀਤੇ ਹੋਏ ਮਾੜੇ ਕਰਮ, ਤੇਰੇ ਪਾਪ ਜਾਂ ਫਿਰ ਤੇਰੀ ਕੀਤੀ ਹੋਈ ਚੰਗੀ ਕਮਾਈ, ਤੇਰੇ ਕੀਤੇ ਹੋਏ ਚੰਗੇ ਕੰਮ, ਤੇਰੇ ਪੁੰਨ, ਉਹਨਾਂ ਦੇ ਹਿਸਾਬ ਨਾਲ ਹੀ ਫਿਰ ਤੇਰਾ ਅਗਲਾ ਫੈਸਲਾ ਹੋਣਾ ਹੈ। ਕਿਉਂਕਿ ਸਰੀਰ ਛੱਡ ਜਾਂਦਾ ਹੈ, ਸਰੀਰ ਮੁੱਕ ਜਾਂਦਾ ਹੈ ਔਰ ਆਤਮਾ ਕਦੇ ਨਹੀਂ ਮੁੱਕਦੀ। ਆਤਮਾ ਵਾਰ-ਵਾਰ ਆਪਣੇ ਕਰਮਾਂ ਦੇ ਹਿਸਾਬ ਦੇ ਨਾਲ ਇਸ ਧਰਤੀ ਦੇ ਉੱਤੇ ਆਉਂਦੀ ਜਾਂਦੀ ਰਹਿੰਦੀ ਆ ਤੇ ਫਿਰ ਸਾਨੂੰ ਵੀ ਸਾਡੇ ਕਰਮਾਂ ਦੇ ਹਿਸਾਬ ਦੇ ਨਾਲ ਫਿਰ ਤੋਂ ਇਸ ਦੁਨੀਆ ਦੇ ਵਿੱਚ ਜਨਮ ਦੇ ਕੇ ਭੇਜ ਦਿੱਤਾ ਜਾਵੇਗਾ। ਇਸੇ ਕਰਕੇ ਸਾਨੂੰ ਸਾਡੇ ਸੰਤ ਮਹਾਂਪੁਰਖ ਜੀ ਸਮੇਂ-ਸਮੇਂ ਤੇ ਸੁਚੇਤ ਕਰਦੇ ਨੇ ਕਿ ਮਨੁੱਖਾ, ਕਦੇ ਵੀ ਮਾੜੇ ਕੰਮ ਨਾ ਕਰੀਂ, ਕਿਤੇ ਮਾੜੇ ਕੰਮ ਕਰਕੇ ਮਾੜੇ ਕਰਮ ਨਾ ਬਣਾ ਲਈਂ, ਇਹ ਜਨਮ ਮਰਨ ਦੇ ਚੱਕਰ ਦੇ ਵਿੱਚ ਨਾ ਫਸ ਜਾਈਂ। ਪਰ ਆਪਾਂ ਨਹੀਂ ਸਮਝਦੇ। ਸਾਡੇ ਸੰਤ ਮਹਾਂਪੁਰਖ ਜੀ ਸੁਣਾਉਂਦੇ ਹੁੰਦੇ ਨੇ ਕਿ ਜਿਹੜਾ ਇਹ ਸੋਹਣਾ ਜੀਵਨ ਸਾਨੂੰ ਮਿਲਿਆ ਹੈ ਨਾ, ਇਹਨੂੰ ਇਸ ਤਰੀਕੇ ਦੇ ਨਾਲ ਜੀਓ ਕਿ ਜਿੰਨੀ ਦੇਰ ਤੱਕ ਆਪਣੇ ਸਵਾਸ ਚੱਲ ਰਹੇ ਨੇ, ਇਹ ਸਵਾਸ ਗੁਰੂ ਚਰਨਾਂ ਦੇ ਲੇਖੇ ਲੱਗਣੇ ਚਾਹੀਦੇ ਨੇ ਤੇ ਗੁਰੂ ਦੇ ਦਿੱਤੇ ਉਪਦੇਸ਼ ਦੇ ਅਨੁਸਾਰ ਹੀ ਚੱਲਣੇ ਚਾਹੀਦੇ ਨੇ। ਕੋਈ ਐਸਾ ਚੰਗਾ ਕੰਮ ਕਰਕੇ ਜਾਈਏ ਕਿ ਜਿਸ ਦੇ ਕਰਕੇ ਸਾਨੂੰ ਜਾਣ ਤੋਂ ਮਗਰੋਂ ਵੀ ਯਾਦ ਕੀਤਾ ਜਾਵੇ, ਕਿਉਂਕਿ ਇਨਸਾਨ ਨੂੰ ਮਤਲਬ ਉਹਦੇ ਚੰਗੇ ਮਾੜੇ ਕੰਮਾਂ ਕਰਕੇ ਜਾਣਿਆ ਜਾਂਦਾ ਹੈ। ਜੇਕਰ ਚੰਗੇ ਕੰਮ ਕੀਤੇ ਹੋਏ ਚੰਗਾ ਕਹਿ ਕੇ ਯਾਦ ਕਰਨਗੇ, ਪਰ ਜੇਕਰ ਮਾੜੇ ਕੰਮ ਕੀਤੇ ਹੋਏ ਤਾਂ ਫਿਰ ਮਾੜੇ ਨੂੰ ਤਾਂ ਕੋਈ ਯਾਦ ਕਰਨਾ ਪਸੰਦ ਨਹੀਂ ਕਰਦਾ। ਕਹਿੰਦੇ ਕਿ ਚਲੋ ਚੰਗਾ ਹੋਇਆ, ਖਹਿੜਾ ਛੁੱਟਾ। ਤਾਂ ਆਪਾਂ ਵੀ ਐਸਾ ਜੀਵਨ ਜੀਣਾ ਹੈ ਤਾਂ ਜੋ ਸਾਡੇ ਬਣਾਏ ਹੋਏ ਰਸਤੇ ਦੇ ਉੱਤੇ ਚੱਲ ਕੇ ਕੋਈ ਆਪਣੇ ਜੀਵਨ ਨੂੰ ਸਵਾਰ ਸਕੇ, ਆਪਣੇ ਜੀਵਨ ਨੂੰ ਸਹੀ ਸੇਧ ਦੇ ਕੇ ਦੂਸਰਿਆਂ ਦਾ ਜੀਵਨ ਸਵਾਰਨ ਦੀ ਕੋਸ਼ਿਸ਼ ਕਰਨੀ ਆ। ਕਦੇ ਵੀ ਆਪ ਮਾੜੇ ਕੰਮ ਨਹੀਂ ਕਰਨੇ ਤੇ ਨਾ ਹੀ ਮਾੜੇ ਕੰਮ ਦੀ ਸਲਾਹ ਦੇਣੀ ਹੈ।
ਕਿਉਂਕਿ ਜੇਕਰ ਚੰਗੇ ਕਰਮ ਕਰਾਂਗੇ ਤਾਂ ਸਾਡੇ ਪਿੱਛੋਂ ਜੋ ਸਾਡੇ ਧੀਆਂ ਪੁੱਤਰ ਨੇ, ਜੋ ਸਾਡੇ ਜੀਵਨ ਤੋਂ ਸੇਧ ਲੈ ਕੇ ਸਾਡੇ ਪਿੱਛੇ ਆਏ ਹੋਏ ਪੂਰਨਿਆਂ ਤੇ ਚੱਲ ਰਹੇ ਨੇ, ਉਹਨਾਂ ਦਾ ਜੀਵਨ ਵੀ ਸੋਹਣਾ ਬਣ ਜਾਵੇਗਾ। ਪਰ ਜੇਕਰ ਸਾਡਾ ਖੁਦ ਦਾ ਹੀ ਜੀਵਨ ਇੰਨਾ ਉਲਝਿਆ ਪਿਆ ਹੈ ਤਾਂ ਅਸੀਂ ਕਿਸੇ ਦੇ ਜੀਵਨ ਨੂੰ ਕੀ ਸੁਲਝਾਵਾਂਗੇ? ਇਸ ਕਰਕੇ ਹਮੇਸ਼ਾ ਹੱਕ ਸੱਚ ਦੀ ਕਿਰਤ ਕਰਨੀ ਚਾਹੀਦੀ ਆ। ਗੁਰੂ ਚਰਨਾਂ ਦੇ ਨਾਲ ਧਿਆਨ ਕਰਕੇ ਗੁਰੂ ਚਰਨਾਂ ਦਾ ਉਪਦੇਸ਼ ਸੁਣਨਾ ਚਾਹੀਦਾ ਹੈ ਤੇ ਉਸ ਉਪਦੇਸ਼ ਦੇ ਅਨੁਸਾਰ ਹੀ ਇਹੀ ਜ਼ਿੰਦਗੀ ਜਿਉਣ ਦਾ ਸਹੀ ਢੰਗ ਆ। ਕਿਉਂਕਿ ਜਦੋਂ ਅਸੀਂ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦੇ ਹਾਂ, ਅਸੀਂ ਕਦੇ ਵੀ ਧੋਖਾ ਨਹੀਂ ਖਾਂਦੇ। ਔਰ ਜਦੋਂ ਅਸੀਂ ਆਪਣੀਆਂ ਮਨ ਮਰਜ਼ੀਆਂ ਕਰਦੇ ਹਾਂ ਨਾ, ਉਦੋਂ ਹੀ ਧੋਖਾ ਖਾਂਦੇ ਹਾਂ। ਤਾਂ ਬਸ ਆਪਾਂ ਵੀ ਆਪਣੇ ਜੀਵਨ ਨੂੰ ਸਹੀ ਸੇਧ ਦੇਣੀ ਆ, ਤਾਂ ਜੋ ਸਾਨੂੰ ਵੀ ਸਾਡੇ ਚੰਗੇ ਕੰਮਾਂ ਕਰਕੇ ਮਗਰੋਂ ਕੋਈ ਯਾਦ ਕਰੇ, ਸਾਡੇ ਜੀਵਨ ਤੋਂ ਕੋਈ ਸੇਧ ਲੈ ਕੇ ਆਪਣੇ ਜੀਵਨ ਨੂੰ ਸਹੀ ਰਸਤੇ ਤੇ ਤੋਰੇ। ਕਿਤੇ ਇਹ ਨਾ ਹੋਵੇ ਕਿ ਅਸੀਂ ਆਪਣਾ ਵੀ ਜੀਵਨ ਖਰਾਬ ਕੀਤਾ ਤੇ ਨਾਲ ਲੱਗਦਾ ਆਪਣੇ ਧੀਆਂ ਪੁੱਤਰਾਂ ਨੂੰ ਵੀ ਐਸੀ ਮੱਤ ਦੇ ਬੈਠੇ ਕਿ ਉਹ ਵੀ ਆਪਣਾ ਜੀਵਨ ਖਰਾਬ ਕਰ ਬੈਠਣ। ਤਾਂ ਇੱਥੇ ਸੰਤ ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ ਕਿ ਲੋਕ ਵਹਿਮ ਭਰਮ ਕਰਦੇ ਨੇ ਕਿ ਮਰੇ ਬੰਦੇ ਦੇ ਕੱਪੜੇ ਨਹੀਂ ਪਾਉਣੇ, ਮਰੇ ਬੰਦੇ ਦੀ ਜੁੱਤੀ ਨਹੀਂ ਪਾਉਣੀ, ਮਰੇ ਬੰਦੇ ਦੀ ਆਹ ਵਸਤੂ ਨਹੀਂ ਵਰਤਣੀ। ਪਰ ਜਦੋਂ ਬੰਦਾ ਅਕਾਲ ਚਲਾਣੇ ਕਰ ਗਿਆ, ਸਵਾਸਾਂ ਦੀ ਪੂੰਜੀ ਖਤਮ ਹੋ ਗਈ, ਆਤਮਾ ਨਿਕਲ ਗਈ, ਤੇ ਉਹਦਾ ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲੋਂ ਮੋਹ ਛੁੱਟ ਗਿਆ। ਚਾਹੇ ਤੁਸੀਂ ਉਹਦੀ ਜਿਹੜੀ ਮਰਜ਼ੀ ਚੀਜ਼ ਵਰਤ ਲਓ, ਖਾ ਪੀ ਲਓ, ਉਹਨੇ ਕੁਝ ਵੀ ਆ ਕੇ ਦੇਖਣਾ ਨਹੀਂ ਹੈ, ਕਿਉਂਕਿ ਉਹਦਾ ਇਹਨਾਂ ਚੀਜ਼ਾਂ ਦੇ ਨਾਲ ਮੋਹ ਛੁੱਟ ਗਿਆ ਹੈ। ਉਹਦੀ ਆਤਮਾ ਤਾਂ ਕਿਤੇ ਹੋਰ ਪਹੁੰਚ ਚੁੱਕੀ ਆ, ਫਿਰ ਉਹਨੇ ਇਹਨਾਂ ਪਿਛਲੀਆਂ ਚੀਜ਼ਾਂ ਤੋਂ ਕੀ ਲੈਣਾ ਆ। ਪਰ ਹਾਂ, ਕੁਝ ਚੀਜ਼ਾਂ ਇਹੋ ਜਿਹੀਆਂ ਨੇ ਜੋ ਉਸ ਮਰੇ ਬੰਦੇ ਦੀਆਂ ਸਾਨੂੰ ਪ੍ਰਭਾਵਿਤ ਕਰ ਸਕਦੀਆਂ ਨੇ, ਸਾਡੇ ਜੀਵਨ ਨੂੰ ਖਰਾਬ ਕਰ ਸਕਦੀਆਂ ਨੇ, ਸਾਡੇ ਜੀਵਨ ਨੂੰ ਬਰਬਾਦ ਕਰ ਸਕਦੀਆਂ ਨੇ। ਜੇਕਰ ਉਸ ਇਨਸਾਨ ਦੀਆਂ ਅਸੀਂ ਮਾੜੀਆਂ ਆਦਤਾਂ ਆਪਣੇ ਜੀਵਨ ਦੇ ਵਿੱਚ ਅਪਣਾ ਲਈਆਂ, ਮੰਨ ਲਓ ਕਿ ਧੀਆਂ ਪੁੱਤਰਾਂ ਨੇ ਆਪਣੇ ਮਾਂ-ਬਾਪ ਦੀਆਂ ਮਾੜੀਆਂ ਆਦਤਾਂ ਆਪਣੇ ਜੀਵਨ ਦੇ ਵਿੱਚ ਅਪਣਾ ਲਈਆਂ ਕਿ ਸਾਡੇ ਬੇਬੇ ਬਾਪੂ ਜੀ ਆਹ ਕੰਮ ਕਰਦੇ ਸੀ, ਹੁਣ ਅਸੀਂ ਵੀ ਇਹੀ ਕਰੀਏ, ਤਾਂ ਫਿਰ ਸਾਡਾ ਜੀਵਨ ਵੀ ਦੁੱਖਾਂ ਦੇ ਨਾਲ ਹੀ ਬੀਤੇਗਾ। ਪਰ ਜੇਕਰ ਮਾਂ-ਬਾਪ ਦਾ ਜੀਵਨ ਬੜਾ ਸੋਹਣਾ ਸੀ, ਚੜ੍ਹਦੀ ਕਲਾ ਵਾਲਾ ਸੀ, ਫਿਰ ਬੱਚੇ ਉਹਨਾਂ ਦੇ ਉਹ ਗੁਣ ਆਪਣੇ ਜੀਵਨ ਦੇ ਵਿੱਚ ਲਾਗੂ ਕਰਦੇ ਨੇ, ਫਿਰ ਬੱਚਿਆਂ ਦਾ ਵੀ ਜੀਵਨ ਸਵਰ ਜਾਏਗਾ, ਸੁਧਰ ਜਾਏਗਾ। ਤਾਂ ਬਸ ਇੱਥੇ ਧਿਆਨ ਦੇਣ ਯੋਗ ਗੱਲ ਇਹ ਆ ਕਿ ਕੱਪੜਿਆਂ ਦੇ ਵਿੱਚ, ਵਸਤੂਆਂ ਦੇ ਵਿੱਚ ਕਿਸੇ ਦੀ ਕੋਈ ਵੀ ਆਤਮਾ ਨਹੀਂ ਹੁੰਦੀ। ਉਹ ਆਤਮਾ ਸਾਨੂੰ ਨੁਕਸਾਨ ਨਹੀਂ ਪਹੁੰਚਾ ਸਕਦੀ। ਉਹਨੇ ਆ ਕੇ ਇਹ ਨਹੀਂ ਕਹਿਣਾ ਕਿ ਤੁਸੀਂ ਮੇਰੀ ਆਹ ਚੀਜ਼ ਕਿਉਂ ਵਰਤੀ। ਜੇ ਅਸੀਂ ਉਹਦੇ ਗੁਣ ਔਗੁਣ ਵੀ ਵਰਤਾਂਗੇ, ਉਹ ਵੀ ਉਹਨੇ ਨਹੀਂ ਆ ਕੇ ਪੁੱਛਣਾ ਕਿ ਤੁਸੀਂ ਮੇਰੇ ਬਣਾਏ ਹੋਏ ਰਸਤੇ ਤੇ ਕਿਉਂ ਚੱਲ ਰਹੇ ਹੋ। ਨਾ ਹੀ ਉਹਨੇ ਮਾੜੇ ਰਸਤੇ ਤੇ ਚੱਲਣ ਤੋਂ ਰੋਕਣਾ ਹੈ ਤੇ ਨਾ ਹੀ ਤੁਹਾਨੂੰ ਸਹੀ ਰਸਤਾ ਦੱਸ ਕੇ ਜਾਣਾ ਹੈ।
ਇਹ ਤਾਂ ਸਾਡੇ ਖੁਦ ਦੇ ਜੀਵਨ ਤੇ ਪ੍ਰਭਾਵ ਪੈਣਾ ਹੈ। ਇਸ ਲਈ ਇਹ ਵਹਿਮ ਆ ਕਿ ਅਸੀਂ ਉਹਦਾ ਕੱਪੜਾ ਨਹੀਂ ਪਾਉਣਾ, ਉਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਰੱਖਿਆ। ਜਿਸ ਬੰਦੇ ਦੇ ਸਵਾਸ ਮੁੱਕ ਗਏ, ਉਹਦੀ ਆਤਮਾ ਉਸੇ ਵੇਲੇ ਹੀ ਉੱਥੋਂ ਚਲੀ ਗਈ, ਉਹਦਾ ਇਹਨਾਂ ਚੀਜ਼ਾਂ ਦੇ ਨਾਲ ਮੋਹ ਪਿਆਰ ਛੁੱਟ ਗਿਆ। ਪਰ ਹਾਂ, ਜੇਕਰ ਉਸ ਇਨਸਾਨ ਦੇ ਅਸੀਂ ਗੁਣ ਜਾਂ ਔਗੁਣ ਵਰਤਾਂਗੇ, ਉਹ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਨਗੇ। ਦੇਖੋ ਜੀ, ਕਿਸੇ ਦੇ ਵੀ ਜੀਵਨ ਤੋਂ ਸੇਧ ਲੈ ਕੇ ਸਾਨੂੰ ਆਪਣਾ ਜੀਵਨ ਸਵਾਰ ਲੈਣਾ ਚਾਹੀਦਾ ਹੈ। ਭਾਵ ਕਿ ਜੇਕਰ ਕਿਸੇ ਦੀ ਜ਼ਿੰਦਗੀ ਦੇ ਵਿੱਚ ਮਾੜੀਆਂ ਆਦਤਾਂ ਸੀ, ਤਾਂ ਉਹਦੀਆਂ ਮਾੜੀਆਂ ਆਦਤਾਂ ਕਰਕੇ ਉਹਦਾ ਕੀ ਕੀ ਨੁਕਸਾਨ ਹੋਇਆ, ਇਹ ਵੀ ਤਾਂ ਸਾਨੂੰ ਸਾਹਮਣੇ ਦਿਸ ਰਿਹਾ ਹੈ ਨਾ। ਇਸ ਕਰਕੇ ਭੁੱਲ ਕੇ ਵੀ ਕਦੇ ਕਿਸੇ ਦੇ ਮਗਰ ਲੱਗ ਕੇ ਕੋਈ ਮਾੜਾ ਕੰਮ ਨਹੀਂ ਕਰਨਾ, ਕਿਸੇ ਨੂੰ ਦੇਖ ਕੇ ਕਿਸੇ ਦੀ ਮਾੜੀ ਆਦਤ ਨਹੀਂ ਅਪਣਾ ਲੈਣੀ, ਸਗੋਂ ਉਹਦੇ ਤੋਂ ਸੇਧ ਲੈਣੀ ਆ। ਤੇ ਜੇਕਰ ਕੋਈ ਚੰਗਾ ਕੰਮ ਕਰ ਰਿਹਾ ਹੈ, ਜੇ ਕਿਸੇ ਦੇ ਵਿੱਚ ਚੰਗੀਆਂ ਆਦਤਾਂ ਨੇ, ਤਾਂ ਫਿਰ ਉਹਦੇ ਫਾਇਦੇ ਦੇਖਣੇ ਚਾਹੀਦੇ ਆ ਕਿ ਇਹ ਕੰਮ ਕਰਕੇ ਉਸ ਮਨੁੱਖ ਨੂੰ ਕਿੰਨਾ ਲਾਭ ਹੋ ਰਿਹਾ ਹੈ, ਕਿੰਨਾ ਮਾਣ ਸਨਮਾਨ ਮਿਲ ਰਿਹਾ ਹੈ, ਤੇ ਫਿਰ ਚੰਗੀਆਂ ਆਦਤਾਂ ਦੇਖ ਕੇ ਪਾਉਣੀਆਂ ਚਾਹੀਦੀਆਂ ਨੇ। ਮਾੜੀਆਂ ਆਦਤਾਂ ਕਦੇ ਵੀ ਨਹੀਂ ਅਪਣਾਉਣੀਆਂ ਚਾਹੀਦੀਆਂ, ਕਦੇ ਵੀ ਮਾੜੇ ਕਰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਚੰਗੇ ਮਾੜੇ ਕਰਮਾਂ ਦਾ ਲੇਖਾ ਜੋਖਾ ਇੱਥੇ ਹੀ ਹੁੰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਜੇ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।